ਪਿੰਡ ਲੰਗੜੋਆ ਦੇ ਨੌਜਵਾਨ ਨੂੰ ਈਰਾਨ ਦੇ ਡੋਂਕਰਾਂ ਨੇ ਬੰਦੀ ਬਣਾਇਆ, 18 ਲੱਖ ਰੁਪਏ ਦੀ ਕੀਤੀ ਮੰਗ। ਨਵਾਂਸ਼ਹਿਰ ਦੇ ਨਾਲ ਲੱਗਦੇ ਪਿੰਡ ਲੰਗੜੋਆ ਦੇ ਇੱਕ ਨੌਜਵਾਨ ਜਸਪਾਲ ਸਿੰਘ ਨੂੰ ਡੋਂਕਰਾਂ ਵੱਲੋਂ ਕਿਡਨੈਪ ਕਰਕੇ 18 ਲੱਖ ਰੁਪਏ ਦੀ ਫਿਰੌਤੀ ਮੰਗਣ ਦੀ ਖਬਰ ਸਾਹਮਣੇ ਆ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਸਪਾਲ ਸਿੰਘ ਦੀ ਉਮਰ 31 ਸਾਲ ਹੈ, ਜੋ ਕਿ ਨਵਾਂਸ਼ਹਿਰ ਵਿਖੇ ਪੇਂਟਰ ਦਾ ਕੰਮ ਕਰਦਾ ਸੀ ਅਤੇ ਉਹ ਆਪਣੀ ਰੋਜੀ ਰੋਟੀ ਕਮਾਉਣ ਲਈ ਆਸਟ੍ਰੇਲੀਆ ਜਾਣਾ ਚਾਹੁੰਦਾ ਸੀ ਅਤੇ ਇਸ ਸੰਬੰਧੀ ਉਸਨੇ ਹੁਸ਼ਿਆਰਪੁਰ ਦੇ ਇੱਕ ਏਜੰਟ ਨਾਲ ਗੱਲਬਾਤ ਕੀਤੀ ਤਾਂ ਏਜੰਟ ਨੇ 18 ਲੱਖ ਵਿੱਚ ਆਸਟ੍ਰੇਲੀਆ ਭੇਜਣ ਦੀ ਗੱਲ ਕਹੀ। ਏਜੰਟ ਵੱਲੋਂ ਉਸ ਨੂੰ ਦਿੱਲੀ ਤੋਂ ਦੁਬਈ ਨੂੰ ਪਹਿਲਾਂ ਭੇਜਿਆ ਗਿਆ ਤਾਂ ਫਿਰ ਉਸ ਨੂੰ ਕਿਹਾ ਕਿ ਈਰਾਨ ਦੇ ਵਿੱਚ ਕੁਝ ਸਮੇਂ ਲਈ ਰੁਕਣਾ ਪਵੇਗਾ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਕਿ ਈਰਾਨ ਦੇ ਵਿੱਚ ਡੋਂਕਰਾਂ ਦੇ ਵੱਲੋਂ ਉਸ ਨੂੰ ਬੰਦੀ ਬਣਾ ਲਿਆ ਗਿਆ ਹੈ। ਪੀੜਤ ਦੇ ਪਰਿਵਾਰ ਮੈਂਬਰਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਸਹੀ ਸਲਾਮਤ ਪੰਜਾਬ ਲਿਆਇਆ ਜਾਵੇ। ਤੁਸੀਂ ਦੇਖ ਰਹੇ ਹੋ ਲੰਗੜੋਆ ਪਿੰਡ ਤੋਂ ਹਰਵਿੰਦਰ ਸਿੰਘ ਨਾਲ ਹਰਿੰਦਰ ਸਿੰਘ ਦੀ ਰਿਪੋਰਟ।
ਹਾਂਜੀ ਮਾਤਾ ਜੀ, ਆਪਣਾ ਨਾਮ ਦੱਸੋ ਜੀ।
ਮਨਿੰਦਰ ਕੌਰ।
ਕੀ ਪਤਾ ਲੱਗਿਆ ਤੁਹਾਡਾ ਬੇਟਾ ਈਰਾਨ ਦੇ ਵਿੱਚ ਫਸਿਆ ਹੈ? ਕਿੱਦਾਂ ਜਾਣਕਾਰੀ ਸਾਂਝੀ ਕਰਿਓ, ਕੀ ਗੱਲਬਾਤ ਹੋਈ ਹੈ?
ਹਾਂਜੀ, ਸਾਡਾ ਬੇਟਾ ਇੱਥੋਂ ਦੁਬਈ ਨੂੰ ਏਜੰਟ ਨੇ ਘੱਲਿਆ ਸੀਗਾ ਤੇ ਇੱਕ ਮਹੀਨਾ ਇੱਕ ਦੁਬਈ 'ਚ ਰਿਹਾ। ਉੱਥੋਂ ਏਜੰਟ ਨੇ ਆਸਟ੍ਰੇਲੀਆ ਦਾ ਮਗਰ ਲਾ ਲਿਆ ਵੀ ਆਸਟ੍ਰੇਲੀਆ ਤੇਰਾ ਬਣਾ ਦੇਣਾ। ਚਲੋ ਠੀਕ ਹੈ ਨਾ, ਸਾਨੂੰ ਨਹੀਂ ਬੱਚੇ ਨੇ ਦੱਸਿਆ ਵੀ ਮੇਰਾ ਆਸਟ੍ਰੇਲੀਆ ਦਾ ਬਣਦਾ ਆ। ਉੱਥੋਂ ਜੀ ਉਹਨੇ ਪਹਿਲਾਂ ਉਹਨੂੰ 25 ਤਰੀਕ ਦੀ ਟਿਕਟ ਕਰਵਾਈ, ਫਿਰ 29 ਦੀ ਕਰਵਾਈ, ਡਾਇਰੈਕਟ ਕਰਵਾ ਲਈਆਂ। ਫਿਰ ਉਹਨੇ ਉਹ ਮਿਸ ਕਰਤੀਆਂ, ਉਹਨੇ ਫਿਰ 2 ਨੰਬਰ 'ਚ ਟਿਕਟ ਕਰਵਾ ਲਈ। 2 ਨੰਬਰ 'ਚ ਬੱਚਾ ਸਾਡਾ ਜਸਪਾਲ ਉਹਨੇ ਪਹੁੰਚਾ ਦਿੱਤਾ ਇਰਾਨ 'ਚ, ਭੁਲੇਖੇ ਨਾਲ ਲੈ ਗਿਆ। ਉੱਥੇ ਬੱਚੇ ਦਾ ਫੋਨ ਆਇਆ, ਕਹਿੰਦਾ ਮੰਮੀ ਮੈਂ ਏਅਰਪੋਰਟ 'ਤੇ ਪਹੁੰਚ ਗਿਆ, ਸਹੀ ਸਲਾਮਤ ਠੀਕ ਠਾਕ ਹੈ। ਮੈਂ ਕਿਹਾ ਪੁੱਤ ਰੋਟੀ ਰੂਟੀ ਖਾ ਲਈ? ਕਹਿੰਦਾ ਮੰਮੀ ਵੀ ਨਹੀਂ, ਮੈਂ ਭੁਜੀਆ ਲਿਆਇਆ, ਮੈਂ ਬ੍ਰੈਡ ਲਿਆਇਆ, ਮੈਂ ਖਾ ਲਿਆ ਆ। ਕਹਿੰਦਾ ਦੋ ਮੁੰਡੇ ਆਉਣੇ, ਕਹਿੰਦਾ ਅਸੀਂ ਇਕੱਠੇ ਆਉਣੇ, ਕਹਿੰਦਾ ਜਾਣਾ ਇੱਥੋਂ, ਸਾਡੀ ਫਲੈਟ ਇਕੱਠਿਆਂ ਦੀ ਆ। ਮੁੜ ਕੇ ਸਾਡੇ ਨਾਲ ਕੋਈ ਗੱਲ ਨਹੀਂ ਬਾਤ। ਏਜੰਟ ਦਾ ਫੋਨ ਆਇਆ, ਕਹਿੰਦਾ ਉਹਦੇ ਨੈੱਟ 'ਚ ਖਰਾਬੀ ਆ, ਤੁਸੀਂ ਕਹਿੰਦਾ ਵੀ ਕੋਈ ਗੱਲਬਾਤ ਟੈਨਸ਼ਨ ਨਾ ਲਿਓ, ਕੋਈ ਫਿਕਰ ਨਾ ਕਰੋ, ਵੀ ਨੈੱਟ 'ਚ ਖਰਾਬੀ, ਫੋਨ ਨਹੀਂ ਲੱਗਣਾ। ਚਲੋ ਠੀਕ ਆ। ਕੁਲਦੀਪ ਕੌਰ ਨੂੰ ਕਹਿੰਦਾ ਵੀ ਲੱਖ ਰੁਪਈਆ ਮੈਨੂੰ ਹੁਣੇ ਪਾ ਦੇ, ਕਹਿੰਦਾ ਛੇਤੀ ਤੋਂ ਛੇਤੀ ਲੱਖ ਵੀ ਲੋੜ ਆ ਮੈਨੂੰ, ਉੱਥੇ ਪੈਸੇ ਜ਼ਿਆਦਾ ਲੱਗਣੇ। ਅਸੀਂ ਉਹ ਵੀ ਪਾ ਤਾ ਲੱਖ ਰੁਪਈਆ, 18 ਲੱਖ ਪੂਰਾ ਕਰਵਾ ਲਿਆ। ਮੁੜ ਕੇ 2 ਵਜੇ ਮੁੰਡੇ ਦੀ ਕਾਲ ਆਈ ਆ, ਕਹਿੰਦਾ ਵੀ ਤੁਸੀਂ ਨੈੱਟ ਖੁੱਲ੍ਹਾ ਰੱਖਿਓ, ਸਾਰੇ ਜਾਗਦੇ ਰਹੋ, ਵੀ ਜ਼ਰੂਰੀ ਮੈਂ ਕੰਮ ਗੱਲ ਕਰਨ ਤੁਹਾਡੇ ਨਾਲ। ਚਲੋ 3 ਵਜੇ ਫੋਨ ਆ ਗਿਆ, ਕਹਿੰਦਾ ਮੰਮੀ ਸਾਨੂੰ ਕਿਡਨੈਪ ਕਰ ਲਿਆ, ਵੀ ਤੁਸੀਂ ਕਹਿੰਦਾ ਵੀ 18 ਲੱਖ ਸਵੇਰ ਨੂੰ ਜਿੱਥੋਂ ਵੀ ਮਰਜ਼ੀ ਇਕੱਠਾ ਕਰ ਲਿਓ, ਸਾਡੇ ਨਾਲ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਚਲੋ ਅਸੀਂ ਫਿਕਰ 'ਚ ਪੈ ਗਏ, ਏਜੰਟ ਨੂੰ ਫੋਨ ਲਾਇਆ, ਚਲੇ ਗਏ ਇੱਥੋਂ ਕਿਸੇ ਦੀ ਗੱਡੀ ਲੈ ਕੇ। ਉੱਥੇ ਏਜੰਟ ਮੂਹਰੇ ਆ ਗਿਆ। 2 ਦਿਨ ਸਾਡੇ ਕੋਲ ਏਜੰਟ ਰਿਹਾ। ਏਜੰਟ ਸਾਨੂੰ ਕਹਿੰਦਾ ਵੀ ਤੁਸੀਂ ਮੇਰੀ ਟਿਕਟ ਕਰਵਾ ਦਿਓ ਇਰਾਨ ਦੀ, ਮੈਂ ਇਰਾਨ 'ਚੋਂ ਤੁਹਾਡੇ ਮੁੰਡੇ ਲਿਆਉਂਦਾ ਆ। ਉਹ ਸਾਨੂੰ ਭੁਲੇਖਾ ਦੇ ਕੇ ਏਜੰਟ ਹੱਥੋਂ ਨਿਕਲ ਗਿਆ ਸਾਡੇ। ਮੁੜ ਕੇ ਸਾਡੇ ਬੱਚਿਆਂ ਦੇ ਵੀਡੀਓ ਕਾਲ, ਕੁੱਟ ਮਾਰਦੀ ਕਿਤੇ ਬੁਰੇ ਬੁਰੇ ਹਾਲ ਕਰਦੇ, ਢੂਈਆਂ ਖੂਨ ਚੋਂਦਾ, ਟੱਕ ਲੱਗੇ, ਬਹੁਤ ਕਿਡਨੈਪ ਕਰਦੇ ਸਾਡੇ ਬੱਚੇ, ਸਾਤੋਂ ਝੱਲ ਨਹੀਂ ਹੁੰਦੇ।
ਤੇ ਜਿਹੜੇ 18 ਲੱਖ ਪਾਏ ਸੀ, ਕਿਹਨਾਂ ਦੇ ਖਾਤੇ 'ਚ ਪਾਏ ਸੀਗੇ?
ਅਸੀਂ ਕੈਸ਼ ਦੇ ਕੇ ਆਏ ਸੀ, ਲੱਖ ਰੁਪਈਆ ਇੱਥੋਂ ਲੈ ਗਿਆ ਸੀ ਧੀ ਰਾਤ।
ਕਿਹੜੇ ਏਜੰਟ ਤੋਂ ਪਾਏ ਸੀਗੇ? ਏਜੰਟ ਕਿੱਥੇ ਦਾ ਸੀਗਾ?
ਏਜੰਟ ਹੁਸ਼ਿਆਰਪੁਰ ਦਾ ਸੀਗਾ, ਧੀਰ ਏਜੰਟ ਆ। ਮੁੜ ਕੇ ਅਸੀਂ ਰੋੜੀ ਕੋਲ ਵੀ ਗਏ, ਉਹਨੇ SSP ਨੂੰ ਫੋਨ ਕੀਤਾ, ਕਹਿੰਦਾ ਮੈਂ ਬੱਚੇ ਤੁਹਾਡੇ ਕੋਲ ਮਾਂ ਪੁੱਤ ਭੇਜਦਾ, ਇਹਨਾਂ ਦੀ ਦਰਖਾਸਤ ਕਹਿੰਦਾ ਲੈ ਲਿਓ ਤੇ ਇਹ ਇਹਨਾਂ ਦੀ ਕਾਰਵਾਈ ਸ਼ੁਰੂ ਕਰਨੀ ਦੇ ਬੱਚੇ ਛਡਾਉਣੇ ਪੇਮੈਂਟ ਦੇ ਕੇ।
ਤੇ
ਅਸੀਂ ਦਰਖਾਸਤ ਉਸੇ ਦਿਨ ਦੇ ਆਏ ਜਾ ਕੇ। ਮੁੜ ਕੇ ਸਾਨੂੰ DSP ਨੇ ਸੱਦਿਆ, ਕਹਿੰਦਾ ਦੇਖਿਆ ਸਭ ਕੁਝ ਦੇਖ ਕੇ ਕਹਿੰਦਾ ਵੀ ਮੈਂ ਤੁਹਾਡੀ ਮਾਰ ਹੁਸ਼ਿਆਰਪੁਰ ਨੂੰ ਕਰਦਾ ਵੀ ਇੱਥੇ ਨਹੀਂ ਚੱਲਣੀ, ਜਾਂ ਹੁਸ਼ਿਆਰਪੁਰ ਦਰਖਾਸਤ ਦਿਓ ਜਾਂ ਜਲੰਧਰ ਦੇਵੋ। ਚਲੋ ਅਸੀਂ ਉੱਥੋਂ ਵੀ ਆ ਗਏ। ਕੋਈ ਸਾਡੀ ਸਰਕਾਰ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਹੈਗੀ ਹੈ। ਸਾਡੇ ਬੱਚੇ ਹੱਥ ਬੰਨ੍ਹ ਕੇ ਬੇਨਤੀ ਸਰਕਾਰ ਨੂੰ, ਸਾਡੇ ਬੱਚੇ ਸਾਨੂੰ ਮਿਲਣੇ ਚਾਹੀਦੇ, ਸਾਡੇ ਬੱਚੇ ਛਡਾ ਦਿਓ।
ਅੱਛਾ, ਜਿਵੇਂ ਤੁਸੀਂ 18 ਲੱਖ ਦੀ ਗੱਲ ਕਰਦੇ ਹੋ, ਜਿਵੇਂ ਹੁਣ ਉਹ 18 ਹੋਰ ਮੰਗਦੇ ਆ, ਤੁਹਾਡੀ ਟੋਟਲ ਕਿੰਨੇ ਲੱਖ ਦੀ ਗੱਲ ਹੋਈ ਸੀ ਆਸਟ੍ਰੇਲੀਆ ਪਹੁੰਚਾਉਣ ਦੀ?
18 18 ਇਹ ਮੰਗਦੇ, 18 ਲੱਖ ਦੀ। 18 ਹੁਣ ਡੌਂਕਰ ਪਾਕਿਸਤਾਨ ਦੇ ਕਹਿੰਦੇ 18 18 ਪੂਰਾ ਅਸੀਂ ਲੈਣਾ, ਸਾਨੂੰ 18 18 ਲੱਖ।
ਤੁਹਾਡੇ ਨਾਲ ਕੋਈ ਡੌਂਕਰਾਂ ਨਾਲ ਕੋਈ ਗੱਲਬਾਤ ਹੋਈ ਜਾਂ ਰਾਬਤਾ?
ਸਾਡੇ ਨਾਲ ਉਹ ਨਹੀਂ ਕਰਦੇ, ਸਾਡੇ ਮੁੰਡਿਆਂ ਕੋਲੋਂ ਕਰਾਉਂਦੇ ਗੱਲਾਂ, ਫੋਨ ਆਪਣੇ ਹੱਥ 'ਚ ਰੱਖਦੇ, ਉਹਨਾਂ ਕੋਲੋਂ ਬਣਾਉਂਦੇ ਹੀ ਆ ਬਸ, ਕੁੱਟਦੇ ਮਾਰਦੇ। 18 ਲੱਖ ਬੱਚੇ ਆਪਣੇ ਘਰਦਿਆਂ ਨੂੰ 18 18 ਲੱਖ ਪਾਓ।
ਇਹ ਕਿੰਨੇ ਬੱਚੇ ਆ ਤੁਹਾਡੇ ਬੱਚੇ?
ਤਿੰਨ ਬੱਚੇ, ਇੱਕ ਧੂਰੀ ਦਾ ਆ, ਇੱਕ ਹੁਸ਼ਿਆਰਪੁਰ ਦਾ, ਇੱਕ ਸਾਡਾ ਲੰਗੜੋਏ ਦਾ।
ਇਹ ਇਕੱਠੇ ਗਏ ਆ ਤਿੰਨੇ?
ਜਸਪਾਲ ਦਾ ਪਤਾ ਲੱਗਿਆ ਵਿਆਹ ਵੀ ਹੋਇਆ, ਜਸਪਾਲ ਦਾ ਪਤਾ ਲੱਗਿਆ।
ਹਾਂਜੀ, ਜਸਪਾਲ ਦਾ ਵਿਆਹ ਹੋਇਆ ਹੈ, ਇੱਕ 3 ਸਾਲ ਦਾ ਬੱਚਾ, 3.5 ਸਾਲ ਦਾ, ਇੱਕ ਹੈਗਾ 3 ਮਹੀਨਿਆਂ ਦਾ ਬੱਚਾ।
ਇੱਥੇ ਕੀ ਕੰਮ ਕਰਦਾ ਸੀ ਜਸਪਾਲ?
ਕੰਮ ਇੱਥੇ ਦਿਹਾੜੀ ਕਰਦਾ ਸੀ, ਰੰਗ ਦਾ ਕੰਮ ਕਰਦਾ ਸੀਗਾ।
ਜਿਹੜਾ 18 ਲੱਖ ਤੁਸੀਂ ਦਿੱਤਾ ਹੈ, ਕੋਲ ਸੀ ਕਿ ਫੜ ਕੇ ਦਿੱਤਾ ਜਾਂ ਕਿਵੇਂ?
ਨਹੀਂ ਜੀ, ਸਾਡੇ ਕੋਲ ਰਸੀਦਾਂ ਪਈਆਂ ਬੈਂਕਾਂ, ਲੋਕਾਂ ਨੇ ਟੁੰਮਾਂ ਲਈਆਂ, ਕਿਤੇ ਵਿਆਜੂ ਫੜਿਆ ਪੰਜ ਤੇ ਕੋਈ ਕਦੇ ਕੁਛ ਕਿਸੇ ਕੋਲ ਕੁਛ ਲਿਆ, ਸਾਡੇ ਕੋਲ ਸਭ ਕੁਛ ਪਿਆ, ਰਸੀਦਾਂ ਪਈਆਂ ਇੱਥੇ ਸਾਡੇ।
ਤੇ ਹੁਣ ਏਜੰਟ ਨਾਲ ਤੁਹਾਡੀ ਕੋਈ ਗੱਲ ਹੋਈ ਅੱਜ ਕੱਲ੍ਹ ਦੇ ਵਿੱਚ ਕੋਈ?
ਏਜੰਟ ਨਾਲ ਨਾ ਮੁੰਡਿਆਂ ਦੀ ਹੁੰਦੀ ਗੱਲ ਬਸ, ਉਹ ਵੀ ਬਸ ਹੁਣ ਏਜੰਟ ਡਰਾਵੇ ਦਿੰਦਾ, ਕਹਿੰਦਾ ਤੁਸੀਂ ਇੱਦਾਂ ਕਰੋ ਤੇ ਤੁਹਾਡੇ ਬੱਚਿਆਂ ਨੂੰ ਕੁਛ ਵੀ ਕਰ ਸਕਦੇ, ਕਹਿੰਦਾ ਉਹ।
ਸਰਕਾਰ ਦੇ ਵੱਲੋਂ ਤੁਹਾਡੀ ਕੋਈ ਸਾਰ ਲਈ ਗਈ? ਕੋਈ ਫੋਨ ਆਇਆ ਤੁਹਾਨੂੰ? ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਪ੍ਰਸ਼ਾਸਨ ਦਾ ਨੁਮਾਇੰਦਾ?
ਤੁਹਾਡੇ ਘਰ ਪਹੁੰਚੇ?
ਨਹੀਂ, ਸਾਡੇ ਕੋਈ ਨਹੀਂ ਪਹੁੰਚਿਆ, ਕੋਈ ਸਾਡੀ ਮਦਦ ਨਹੀਂ ਕੀਤੀ। ਅਸੀਂ ਸਰਕਾਰ ਨੂੰ ਆਦੇ ਹੱਥ ਬੰਨ੍ਹ ਕੇ ਬੇਨਤੀ, ਸਾਡੇ ਬੱਚੇ ਸਾਨੂੰ ਮਿਲਾ ਦੇਣ, ਛਡਾ ਦੇਣ ਬਸ।
You
ਅਸੀਂ ਬਹੁਤ ਪਰੇਸ਼ਾਨ, ਸਾਡੇ ਰੋਟੀ ਵੀ ਨਹੀਂ ਲੰਘਦੀ ਹੈਗੀ ਬੱਚਿਆਂ ਨੂੰ ਸੁਣ ਕੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਕੁਲਦੀਪ ਕੌਰ।
ਤੁਸੀਂ ਜਸਪਾਲ ਸਿੰਘ ਦੀ ਪਤਨੀ ਆ ਜੀ ਤੁਸੀਂ?
ਹਾਂਜੀ, ਜਸਪਾਲ ਸਿੰਘ ਦੀ ਪਤਨੀ।
ਕੀ ਗੱਲਬਾਤ ਹੋਈ? ਪਤਾ ਲੱਗਿਆ ਇਰਾਕ ਦੇ ਵਿੱਚ ਉਹ ਪਾਕਿਸਤਾਨ ਦੇ ਵੱਲੋਂ ਬੰਧਕ ਬਣਾਇਆ ਗਿਆ ਉਹਨਾਂ ਨੂੰ।
ਹਾਂਜੀ।
ਤੇ ਜਾਣਕਾਰੀ ਸਾਂਝੀ ਕਰਿਓ, ਕਦੋਂ ਗਏ ਸੀਗੇ ਤੇ ਕੀ ਕੰਮ ਲਈ ਉੱਥੇ ਭੇਜਿਆ ਸੀਗਾ?
ਇਹ ਪਹਿਲੀ ਤਰੀਕ ਨੂੰ ਗਏ ਸੀਗੇ ਦੁਬਈ ਤੋਂ ਅਤੇ ਸਾਡੀ ਆਸਟ੍ਰੇਲੀਆ ਦੀ ਗੱਲ ਹੋਈ ਸੀ। 18 ਲੱਖ ਰੁਪਈਆ ਅਸੀਂ ਦਿੱਤਾ ਸੀ ਏਜੰਟ ਨੂੰ ਆਸਟ੍ਰੇਲੀਆ ਵਾਸਤੇ। ਆਸਟ੍ਰੇਲੀਆ ਦੀ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਕਿ ਈਰਾਨ ਦੀ ਸਟੇਅ ਆ ਕੁਛ ਘੰਟਿਆਂ ਲਈ। ਈਰਾਨ ਦੇ ਵਿੱਚ ਉਹਨਾਂ ਨੂੰ ਡੋਂਕਰਾਂ ਨੇ ਅਗਵਾ ਕਰ ਲਿਆ ਸੀ, ਫੜ ਲਿਆ ਸੀ।
ਤੇ ਹੁਣ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਈਰਾਨ ਦੇ ਵਿੱਚ ਫਸ ਗਏ ਆ?
ਇਹਨਾਂ ਦਾ ਫੋਨ ਆਇਆ ਸਾਨੂੰ ਤੜਕੇ ਦੇ 3:30 ਵਜੇ। ਕਹਿੰਦੇ ਕਿ ਅਸੀਂ ਗਲਤ ਬੰਦਿਆਂ ਦੇ ਹੱਥ ਚੜ੍ਹ ਗਏ ਹਾਂ, ਇਹ ਡੋਂਕਰ ਆ, ਜੇ ਤੁਸੀਂ ਸਵੇਰ ਨੂੰ 18 ਲੱਖ ਰੁਪਈਆ ਨਾ ਪਾਇਆ ਤਾਂ ਇਹਨਾਂ ਨੇ ਸਾਨੂੰ ਮਾਰਨਾ ਕੁੱਟਣਾ ਬਹੁਤ ਆ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਸਾਡਾ ਛੇਤੀ ਤੋਂ ਛੇਤੀ ਹੱਲ ਕਰਵਾਇਆ ਜਾਵੇ। ਜਸਪਾਲ ਸਿੰਘ ਦੇ ਦੋ ਛੋਟੇ ਛੋਟੇ ਬੱਚੇ ਆ।
ਕਿੰਨੇ ਸਾਲਾਂ ਦੇ ਬੱਚੇ ਉਹਨਾਂ ਦੇ ਛੋਟੇ?
ਇੱਕ 3 ਮਹੀਨਿਆਂ ਦਾ ਤੇ ਇੱਕ 3.5 ਸਾਲ ਦਾ।
ਤੇ ਇੱਥੇ ਕੀ ਕੰਮ ਕਾਰੋਬਾਰ ਕੀ ਕਰਦੇ ਸੀਗੇ ਇੱਥੇ?
ਇੱਥੇ ਰੰਗ ਦਾ ਕੰਮ ਕਰਦੇ ਸੀ।
ਜਿਹੜਾ ਏਜੰਟ ਸੀਗਾ, ਤੁਸੀਂ ਦੱਸਿਆ ਵੀ ਆਸਟ੍ਰੇਲੀਆ ਭੇਜਿਆ ਆ, ਏਜੰਟ ਕਿੱਥੇ ਦਾ ਸੀਗਾ?
ਏਜੰਟ ਹੁਸ਼ਿਆਰਪੁਰ ਦਾ।
ਤੁਹਾਡੀ ਏਜੰਟ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਕੋਈ ਰਾਬਤਾ ਕਾਇਮ ਹੋਇਆ?
ਹਾਂਜੀ, ਸਾਡੀ ਏਜੰਟ ਨਾਲ ਗੱਲਬਾਤ ਹੋਈ ਸੀ। ਜਦੋਂ ਇਹਨਾਂ ਦਾ ਫੋਨ ਨਹੀਂ ਸੀ ਨਾ ਇਰਾਨ ਵਿੱਚ ਲੱਗਦਾ ਤੇ ਅਸੀਂ ਏਜੰਟ ਨੂੰ ਫੋਨ ਲਾਇਆ, ਫਿਰ ਉਹ ਕਹਿੰਦੇ ਕਿ ਨੈਟਵਰਕ ਦੀ ਪ੍ਰੋਬਲਮ ਆ ਉੱਥੇ, 2-3 ਘੰਟੇ ਤੁਹਾਡੀ ਗੱਲ ਨਹੀਂ ਹੋਈ ਉਹਨਾਂ ਨੂੰ। ਤਾਂ ਸਾਨੂੰ ਤੜਕੇ ਦੇ 3:30 ਵਜੇ ਫਿਰ ਉੱਧਰੋਂ ਡੋਂਕਰਾਂ ਨੇ ਫੋਨ ਲਵਾਇਆ ਇਹਨਾਂ ਤੋਂ। ਗੱਲਬਾਤ ਇਹ ਆਪੇ ਹੀ ਕਰਦੇ ਸੀ ਜਸਪਾਲ ਹੁਣੀ, ਤੇ ਡੋਂਕਰ ਆਪ ਕੋਈ ਗੱਲਬਾਤ ਨਹੀਂ ਸੀ ਕਰਦੇ। ਇਹਨਾਂ ਦੇ ਕੋਲੋਂ ਜਿੱਦਾਂ ਕਹਾਂਦੇ ਸੀਗੇ ਉਸ ਤਰ੍ਹਾਂ ਹੀ ਇਹ ਕਹਿੰਦੇ ਸੀ।
ਹੁਣ ਤੁਸੀਂ ਉਹ ਪੈਸੇ ਪਾਤੇ ਆ ਜਾਂ ਪਾ ਰਹੇ ਆ, ਕੀ ਤੁਸੀਂ ਅੱਗੇ?
ਨਹੀਂ, ਅਸੀਂ ਪੈਸੇ ਨਹੀਂ ਪਾਏ।
ਤੇ ਭੇਜਿਆ ਸੀਗਾ, ਪੈਸੇ ਫੜ ਕੇ ਭੇਜਿਆ ਸੀਗਾ ਇੱਥੋਂ?
ਹਾਂਜੀ।
ਕਿੰਨੇ ਪੈਸੇ ਲੱਗੇ ਤੁਹਾਡੇ ਕੋਲ?
ਸਾਡਾ 18 ਲੱਖ ਰੁਪਇਆ ਟੋਟਲ ਏਜੰਟ ਨੂੰ ਗਿਆ ਹੋਇਆ ਆ। ਤਾਂ ਕਹਿੰਦੇ ਜਿੰਨਾ ਤੁਸੀਂ ਏਜੰਟ ਨੂੰ ਦਿੱਤਾ ਆ, ਡਾਕਟਰ ਕਹਿੰਦੇ ਉਹਨੇ 18 ਦਾ 18 ਸਾਨੂੰ ਦਿਓ, ਫਿਰ ਤੁਹਾਡੇ ਬੰਦੇ ਛੱਡਣੇ ਆ।
ਕੋਈ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਆਇਆ ਤੁਹਾਡੇ ਘਰੇ?
ਨਹੀਂ, ਕੋਈ ਨਹੀਂ ਆਇਆ।
ਕੋਈ ਸਾਰ ਲੈਣ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਪ੍ਰਸ਼ਾਸਨ ਤੋਂ, ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਇੰਡੀਆ ਦੇ ਹੈਗੇ ਹਾਂ ਤੇ ਉਹ ਸਾਡੀ ਛੇਤੀ ਤੋਂ ਛੇਤੀ ਇਹ ਬੇਨਤੀ ਕਬੂਲ ਕਰਨ ਵੀ ਸਾਡੇ ਮੁੰਡੇ ਸਾਡੇ ਭਾਵੇਂ ਘਰੇ ਲਿਆ ਦੇਣ, ਇੰਡੀਆ ਹੀ ਲਿਆ ਦੇਣ, ਸਾਨੂੰ ਕੋਈ ਬਾਹਰ ਦੀ ਲੋੜ ਨਹੀਂ।
ਤੇ ਪਤਾ ਲੱਗਿਆ ਕਿ ਨਾਲ ਸੰਗਰੂਰ ਤੇ ਹੁਸ਼ਿਆਰਪੁਰ ਦਾ ਵੀ ਇੱਕ ਮੁੰਡਾ ਫਸਿਆ ਆ, ਤੇ ਪਤਾ ਲੱਗਿਆ ਸੰਗਰੂਰ ਜਿਹੜਾ ਮੁੰਡਾ ਫਸਿਆ ਹੈ ਤੁਹਾਡੇ ਕੋਲ ਰਿਸ਼ਤੇਦਾਰੀ ਵਿੱਚੋਂ ਹੀ ਆ?
ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ ਉਹਨਾਂ ਨਾਲ।
ਬਾਹਰ ਦੱਸ ਰਹੀ ਗੱਲ ਕਰ
ਅਲੱਗ ਚੋਂ ਆ। ਜਿੱਦਾਂ ਹੁਣ ਸਾਡੀ ਰਿਸ਼ਤੇਦਾਰੀ ਬਣੀ, ਜਦੋਂ ਮਤਲਬ ਉਹ ਇਕੱਠੇ ਘੁੰਮਣ ਫਿਰਨ ਲੱਗੇ, ਇੱਕ ਦੂਜੇ ਦੀ ਜਾਣਕਾਰੀ ਹੋਈ, ਤਾਂ ਹੁਣ ਥੋੜ੍ਹਾ ਜਿਹਾ ਜਾਣ ਪਛਾਣ ਹੋਈ। ਤਾਂ ਪਹਿਲਾਂ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਸੀ। ਜਿਹੜੇ ਦੋ ਮੁੰਡੇ ਆ ਉਹ ਇੰਡੀਆ ਤੋਂ ਡਾਇਰੈਕਟ ਗਏ ਸੀ ਈਰਾਨ ਨੂੰ।
ਉਹਨਾਂ ਦੀ ਫੋਟੋ ਸਾਨੂੰ ਦਿਖਾ ਸਕਦੇ ਜਿਹੜੇ ਗਏ ਸੀ ਜਸਪਾਲ ਜੀ, ਮੋਬਾਈਲ ਦੇ ਵਿੱਚ ਫੋਟੋ ਕੋਈ?
ਹਾਂਜੀ, ਜਸਪਾਲ ਸਿੰਘ ਦੀ ਫੋਟੋ ਦਿਖਾ ਸਕਦੇ।